ਆਹ ਵੇਖਿਓ, ਆਹ ਹੁਣ ਗੱਡੀ ਖਲੋਤੀ ਜੀ, ਅਲਟੋ 'ਚ ਵੱਜ ਗਏ।
ਅਗਲੇ ਬੰਨੇ, ਅਗਲੇ ਬੰਨੇ।
ਗੱਡੀ ਖਲੋਤੀ, ਅਲਟੋ 'ਚ ਵੱਜ ਗਏ ਆ। ਤੇ ਅਲਟੋ ਇੱਧਰ, ਮੈਂ ਤੁਹਾਨੂੰ ਦੱਸਾਂ ਨਾ, ਅਲਟੋ ਇੱਧਰ ਨੂੰ ਆਈ।
ਟੈਂਗ ਆ ਗਈ।
ਅਲਟੋ ਹਾਂਜੀ, ਮੋਟਰਸਾਈਕਲ ਦਾ ਵੇਖੋ ਕੀ ਹਾਲ ਵਾ।
ਮੇਰਾ ਨਾਮ ਗੁਰਸ਼ਰਨ ਸਿੰਘ ਹੈ ਜੀ।
ਗੁਰਸ਼ਰਨ ਜੀ, ਕੀ ਗੱਲ ਹੋਈ ਜਿਹੜਾ ਐਕਸੀਡੈਂਟ ਹੋਇਆ?
ਇਹ ਜੀ ਇੱਥੇ ਇੱਕ ਖਲੋਤਾ ਸੀਗਾ ਵੀਰ ਬਾਹਰ ਤੇ ਪਿੱਛੋਂ ਗੱਡੀ ਆਈ ਆਪਣਾ ਇਨੋਵਾ, ਬੜੀ ਤੇਜ਼ ਸਪੀਡ ਦੇ ਵਿੱਚ ਸੀਗੀ। ਪਤਾ ਨਹੀਂ ਹੁਣ ਬੰਦਿਆਂ ਨੇ ਸ਼ਰਾਬ ਪੀਤੀ ਜਾਂ ਕੀ ਕਾਰਨ ਬਣਿਆ, ਉਹਨਾਂ ਨੇ ਮੋਟਰਸਾਈਕਲ ਵਾਲੇ ਨੂੰ ਚੁੱਕਿਆ ਵਾ ਤੇ ਆਪਣਾ ਉਹਨੂੰ ਲਿਆ ਕੇ ਗੱਡੀ ਆਊਟ ਆਫ ਕੰਟਰੋਲ ਹੋ ਕੇ ਤੇ ਆ ਪੱਥਰ ਦੇ ਵਿੱਚ ਲਿਆ ਕੇ ਮਾਰੀ ਹੈ। ਮੋਟਰਸਾਈਕਲ ਅੱਗੇ ਗੱਡੀ ਦੇ ਸੀਗਾ, ਉਹ ਆਪਣਾ ਬੰਦੇ ਦਾ ਜਿਹੜਾ ਵਾ ਸਿਰ ਸੁਰ ਸਾਰਾ ਫਿਸ ਗਿਆ ਸੀ। ਹੁਣ ਪਤਾ ਨਹੀਂ ਉਹਦੀ ਕੰਡੀਸ਼ਨ ਕਿੱਦਾਂ ਦੀ ਆ, ਹਸਪਤਾਲ ਲੈ ਗਏ ਸੀ ਸਾਡੇ ਆਉਣ ਤੋਂ ਪਹਿਲਾਂ।
ਜੇ ਗੱਲ ਕਰੀਏ ਜਿਹੜੇ ਪੱਥਰ ਟੁੱਟੇ ਨੇ, ਕਿੰਨੇ ਪੱਥਰ ਟੁੱਟੇ ਨੇ, ਕਿੰਨੀ ਕੁ ਸਪੀਡ ਹੋਊਗੀ?
ਇਹ ਲਗਭਗ ਜੀ ਇਹ 20 ਪੀਸ ਜਿਹੜੇ ਆ ਉਹਨਾਂ ਦੇ ਵਿੱਚ ਮੋਟਰਸਾਈਕਲ ਗੱਡੀ ਨੇ ਮਾਰਿਆ ਵਿੱਚ ਲਿਆ ਕੇ ਤੇ ਇਹ ਕਰੀਬਨ ਕੋਈ 70-80 ਹਜ਼ਾਰ ਰੁਪਏ ਦਾ ਜਿਹੜਾ ਵਾ ਪੱਥਰ ਦਾ ਨੁਕਸਾਨ ਕੀਤਾ ਵਾ। ਚਲੋ ਉਹ ਤੇ ਸਾਈਡ ਤੇ ਆ, ਗੱਡੀ ਦੀ ਸਪੀਡ ਤੋਂ ਅੰਦਾਜ਼ਾ ਲਾਓ ਤੁਸੀਂ ਵੀ ਕਿੰਨੀ ਸਪੀਡ ਤੇ ਜਿਹੜੀ ਪੱਥਰ ਦੇ ਵਿੱਚ 20 ਪੀਸ ਇਕੱਠੇ ਉਹਨੇ ਤੋੜਤੇ ਆ।
ਮੋਟਰਸਾਈਕਲ ਤੇ ਕਿੰਨੇ ਜਾਣੇ ਸੀ, ਗੱਡੀ ਦੇ ਪਤਾ ਲੱਗਾ ਕਿੰਨੇ ਜਾਣੇ ਹੈਗੇ ਸੀ?
ਮੋਟਰਸਾਈਕਲ ਤੇ ਇਕੱਲਾ ਹੀ ਬੰਦਾ ਸੀਗਾ ਜੀ ਤੇ ਉਹ ਖਲੋਤਾ ਗੱਲਬਾਤ ਕਰਨ ਡਿਆ ਸੀਗਾ। ਇੱਕ ਸਾਈਡ ਤੇ ਹੈਗੇ ਦੋ ਹੀ, ਇੱਕ ਸਾਈਡ ਦੇ ਉੱਤੇ ਥੱਲੇ ਖਲੋਤਾ ਸੀ, ਇਹ ਜਿਹੜਾ ਬੈਠਾ ਸੀ ਉਹਨੂੰ ਆਪਣਾ ਉਹਦੇ 'ਚ ਵੱਜੀ ਆ ਜੀ।
ਹੁਣ ਪੁਲਿਸ ਆਈ ਮੌਕੇ ਤੇ ਜੀ?
ਪੁਲਿਸ ਆਈ ਆ ਜੀ, ਥਾਣੇ ਆਪਣਾ ਕੰਬੋ ਤੋਂ ਵੀ ਪੁਲਿਸ ਆ ਗਈ ਆ ਤੇ ਆਪਣਾ ਇੱਥੋਂ ਘਣੂਪੁਰ ਕਾਲੇ ਚੌਂਕੀ ਤੋਂ ਵੀ ਆਏ ਸੀਗੇ, ਉਹਨਾਂ ਮੌਕੇ ਤੇ ਆਣ ਕੇ ਕਾਰਵਾਈ ਪਾਉਣ ਲੱਗੇ ਆ ਜੀ।
ਕੀ ਸੀਸੀਟੀਵੀ ਲੱਗੇ ਇੱਥੇ ਕੈਮਰੇ ਜਾਂ ਵੀਡੀਓ ਹੈਗੀ ਆ?
ਸੀਸੀਟੀਵੀ ਕੈਮਰੇ ਲੱਗੇ ਆ ਜੀ ਸਾਹਮਣੇ, ਆਪਣਾ ਏਜੰਸੀ ਤੇ ਵੀ ਲੱਗੇ ਆ, ਉਧਰ ਸ਼ੋਰੂਮ ਤੇ ਵੀ ਲੱਗੇ ਆ, ਉਹਨਾਂ ਦੀ ਸਵੇਰੇ ਫੁਟੇਜ ਜਿਹੜੀ ਆ ਪਤਾ ਲੱਗ ਸਕਦੀ ਆ।
ਤਾਂ ਪਤਾ ਲੱਗਾ ਬੰਦਾ ਕਿੱਥੋਂ ਦਾ ਹੈਗਾ ਜਿਹਦਾ ਐਕਸੀਡੈਂਟ ਹੋਇਆ ਜਾਂ?
ਸੁਣਨ ਚ ਆਇਆ ਜੀ ਲਾਗੇ ਬੰਨੇ ਇਹਨਾਂ ਤੋਂ ਪਤਾ ਲੱਗਾ ਵੀਰਾਂ ਤੋਂ ਵੀ ਬੰਦਾ ਆਪਣਾ ਕੋਟ ਖਾਲਸਾ ਦਾ ਸੀਗਾ ਤੇ ਇੱਥੇ ਘਰ ਬਣਾਉਣ ਡਿਆ ਸੀ ਆਪਣਾ ਕਾਲਿਆਂ ਵਾਲੇ ਮੋੜ ਤੇ, ਤੇ ਆਪਣਾ ਮਿਸਤਰੀ ਦੇ ਕੋਈ ਸਿਲਸਿਲੇ ਦੇ ਵਿੱਚ ਹੀ ਗੱਲਬਾਤ ਕਰਨ ਡਿਆ ਸੀ, ਖਲੋਤਾ ਇੱਥੇ ਮੋਟਰਸਾਈਕਲ ਖਿਲਾਰ ਕੇ।
ਮੋਟਰਸਾਈਕਲ ਦੀ ਗੱਲ ਕਰਾਂਗੇ, ਗੱਡੀ ਦੀ ਗੱਲ ਹੈ, ਕਿੰਨੀ ਕੰਡੀਸ਼ਨ ਖਰਾਬ ਹੈ ਜੀ ਮੋਟਰਸਾਈਕਲ ਦੀ?
ਮੋਟਰਸਾਈਕਲ ਤੇ ਸਾਰਾ ਫੁੱਲ ਡੈਮੇਜ ਆ। ਮੋਟਰਸਾਈਕਲ ਗੱਡੀ ਦਾ ਫਰੰਟ ਜਿਹੜਾ ਵਾ ਸਾਰਾ ਭੱਜ ਗਿਆ ਵਾ ਤੇ ਤੁਸੀਂ ਉਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਜਿਹੜੇ ਉਹਦੇ ਮੇਨ ਗਾਡਰ ਆ ਗੱਡੀ ਦੇ ਉਹ ਵਿੰਗੇ ਹੋ ਗਏ ਆ, ਮੋਟਰਸਾਈਕਲ 'ਚ ਕਿੰਨੀ ਤੇਜ਼ ਸਪੀਡ ਨਾਲ ਵੱਜੀ ਆ ਗੱਡੀ।
ਸਾਨੂੰ ਪਤਾ ਲੱਗਾ ਸੀ, ਫੋਨ ਗਿਆ ਸੀ ਵੀ ਇੱਥੇ ਕੋਈ ਐਕਸੀਡੈਂਟ ਹੋਇਆ ਮਾਲੀ, ਅਸੀਂ ਉੱਥੋਂ ਚੌਂਕੀ ਘਨੂਪੁਰ ਕਾਲਿਆਂ ਤੋਂ ਆਏ ਜੀ ਤੇ ਇੱਥੇ ਆਣ ਕੇ ਪਤਾ ਲੱਗਾ ਵੀ ਐਕਸੀਡੈਂਟ ਹੋਇਆ, ਨੋਵਾ ਕਾਰ ਵੱਜੀ ਇੱਕ ਮੋਟਰਸਾਈਕਲ 'ਚ ਤੇ ਉਹ ਬੰਦਾ ਕੋਈ ਜ਼ਖਮੀ ਹੋਇਆ ਤੇ ਉਹਨੂੰ ਸਾਡੇ ਆਉਂਦੇ ਨੂੰ ਪਹਿਲਾਂ ਲੈ ਗਏ ਸੀਗੇ। ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਇਹ ਏਰੀਆ ਹੈਗਾ ਵਾ ਕਮੋਹ ਥਾਣੇ ਦਾ ਜੀ, ਤੇ ਉਹ ਇੱਥੇ ਮੁਲਾਜ਼ਮ ਸੱਦ ਲਏ ਨੇ, ਆ ਗਏ ਨੇ ਜੀ ਕਮੋਹ ਦੇ ਡਿਊਟੀ ਅਫਸਰ, ਤੇ ਅੱਗੇ ਉਹ ਦੇਖਣਗੇ, ਜੋ ਬਣਦੀ ਕਾਰਵਾਈ ਕਰਨਗੇ ਜੀ।
ਕਿਹਦੇ ਨਾਲ ਐਕਸੀਡੈਂਟ ਹੋਇਆ ਤੇ ਮੁੰਡਾ ਕਿੱਥੇ ਸੀ ਜਿਹੜਾ?
ਉਹ ਮੋਟਰਸਾਈਕਲ ਤੇ ਸੀ ਜੀ ਤੇ ਨੋਵਾ ਗੱਡੀ ਵੱਜੀ ਉਹਦੇ 'ਚ ਆਣ ਕੇ ਜੀ।
ਤੇ ਕਿੱਦਾਂ ਲੱਗਦਾ ਵੀ ਬਚਾਅ ਹੋਇਆ ਕਿ ਨਹੀਂ ਮੁੰਡੇ ਦਾ ਜੇ?
ਨਹੀਂ, ਸਾਡੇ ਆਉਣ ਤੋਂ ਪਹਿਲਾਂ ਲੈ ਗਏ ਸੀਗੇ ਜੀ। ਇਹ ਹੁਣ ਉੱਥੇ ਪਤਾ ਲੱਗੇਗਾ ਜੀ ਹਸਪੀਟਲ ਜਾ ਕੇ ਜੀ।
ਹੁਣ ਕਿਹੜਾ ਥਾਣੇ ਵਾਲੇ ਇੱਥੇ ਆਏ ਨੇ?
ਕਮੋਹ ਥਾਣਾ ਜੀ।